ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸੁਖਰੀਤ ਸੰਧੂ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਬਣਾਵਾਂਗੇ dahi bhalla, ਉਹ ਵੀ ਬਿਲਕੁਲ ਸਿੰਪਲ ਤਰੀਕੇ ਨਾਲ, ਕੋਈ ਫੈਂਟਣਾ ਨਹੀਂ, ਕੋਈ ਫਰਮੈਂਟੇਸ਼ਨ ਨਹੀਂ, ਕੋਈ ਕੁਛ ਨਹੀਂ, ਬੜੇ ਸਿੰਪਲ ਤਰੀਕੇ ਨਾਲ ਬਣਾਉਣੇ ਆ। ਰਮਜ਼ਾਨ ਚੱਲਦੇ ਪਏ ਆ, ਤੁਸੀਂ ਇਸ ਰੈਸਪੀ ਨੂੰ ਟਰਾਈ ਕਰਿਓ। ਬਣਾ ਕੇ ਤੁਸੀਂ ਇਹਨੂੰ 4 ਮਹੀਨੇ ਤੱਕ ਫਰੀਜ਼ਰ ਦੇ ਵਿੱਚ ਸਟੋਰ ਵੀ ਕਰ ਸਕਦੇ ਹੋ। ਤੇ ਚਲੋ ਆਪਾਂ ਤੁਹਾਨੂੰ ਵਿਖਾਉਂਦੇ ਆ, ਇੱਕਦਮ soft soft, fluffy fluffy ਤੇ ਏਰੀ ਬਣਦੇ ਆ। ਆਪਾਂ ਨੂੰ ਮਿਹਨਤ ਵੀ ਬਹੁਤ ਘੱਟ ਲੱਗਣੀ ਆ। ਸਭ ਤੋਂ ਪਹਿਲਾਂ ਆਪਾਂ ਲੈਣੀ ਆ ਮੂੰਗੀ ਦੀ ਦਾਲ, ਉਹਨੂੰ ਚੰਗੀ ਤਰ੍ਹਾਂ ਧੋ ਕੇ ਰਾਤ ਨੂੰ ਭਿਓ ਦੇਣਾ। ਮੈਂ ਇੱਥੇ 1 ਕੱਪ ਮੂੰਗੀ ਦੀ ਦਾਲ ਲਈ, ਉਹਨੂੰ ਸਾਰੀ ਰਾਤ ਭਿਓ ਕੇ ਰੱਖਿਆ। ਫਿਰ ਉਹ ਪਾਣੀ ਜਿਹੜਾ ਵਿੱਚ ਸੀਗਾ ਉਹਨੂੰ ਡੋਲ ਕੇ ਦੁਬਾਰਾ ਤੋਂ ਦਾਲ ਨੂੰ ਚੰਗੀ ਤਰ੍ਹਾਂ ਧੋਤਾ। ਫਿਰ ਆਪਾਂ ਕੀ ਕਰਨਾ ਹੈ, ਚਮਚੇ ਦੇ ਨਾਲ ਦਾਲ ਨੂੰ ਮਿਕਸੀ ਦੇ ਜਾਰ ਵਿੱਚ ਉਨੀ ਪਾਉਣੀ ਆ ਜਿੰਨੀ ਕੁ ਇਹ ਬਲੈਂਡ ਹੋ ਸਕੇ। ਸਾਰੀ ਇੱਕ ਵਾਰ 'ਚ ਨਹੀਂ ਕਰਨੀ, ਥੋੜ੍ਹੀ ਥੋੜ੍ਹੀ ਕਰਕੇ ਬਲੈਂਡ ਕਰਾਂਗੇ। ਫਿਰ ਇੱਕ ਬਾਊਲ ਦੇ ਵਿੱਚ ਆਪਾਂ ਟਰਾਂਸਫਰ ਕਰਦੇ ਜਾਵਾਂਗੇ। ਤੁਸੀਂ ਵੇਖੋ ਆਪਣੀ ਦਾਲ ਇੱਕਦਮ ਸੌਫਟ ਤੇ ਫਲੱਫੀ ਆ। ਆਪਾਂ ਨੂੰ ਇਹਨਾਂ ਨੂੰ ਫੈਂਟਣ ਦੀ ਵੀ ਕੋਈ ਲੋੜ ਨਹੀਂ, ਨਾ ਹੀ ਕੁਛ ਕਰਨ ਦੀ ਲੋੜ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ ਉਹ ਵੇਖ ਲਓ। ਆਪਾਂ ਪਾਉਣਾ 1/8 ਟੀਸਪੂਨ ਜੀਰਾ ਪਾਊਡਰ, ਇਹ ਰੋਸਟਡ ਜੀਰਾ ਪਾਊਡਰ ਆ, ਤੇ ਅੱਧਾ ਚਮਚਾ ਇਹਦੇ ਵਿੱਚ ਪਾਵਾਂਗੇ ਨੂਣ ਦਾ। ਫਿਰ ਆਪਾਂ ਪਾਉਣੀ ਹੈ ਇਹਨੂੰ ਬਾਈਂਡਿੰਗ ਵਾਸਤੇ ਸੂਜੀ। ਮੈਂ ਇੱਥੇ 3 ਟੇਬਲ ਸਪੂਨ ਪਾਇਆ, ਪਹਿਲਾਂ ਆਪਾਂ 2 ਪਾਵਾਂਗੇ, ਫਿਰ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ 1 ਟੇਬਲ ਸਪੂਨ ਹੋਰ ਪਾਵਾਂਗੇ, ਮਤਲਬ ਕਿ ਟੋਟਲ 3 ਟੇਬਲ ਸਪੂਨ ਪਏ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਸੂਜੀ ਨੂੰ ਫੁੱਲਣ ਵਾਸਤੇ ਢੱਕ ਕੇ ਛੱਡ ਦਾਂਗੇ ਪੂਰੇ 15 ਮਿੰਟ ਵਾਸਤੇ। ਬਸ ਉਨੀ ਦੇਰ ਆਪਾਂ ਗੈਸ 'ਤੇ ਚੜਾ ਦਾਂਗੇ ਤੇਲ। ਤੇਲ ਦਾ ਜਿਹੜਾ ਟੈਂਪਰੇਚਰ ਹੈ ਉਹ ਮੀਡੀਅਮ ਟੂ ਹੋਟ ਹੋਣਾ ਚਾਹੀਦਾ, ਹਾਈ ਫਲੇਮ 'ਤੇ ਬਿਲਕੁਲ ਨਾ ਕਰਿਓ। ਫਿਰ ਆਪਾਂ ਜਿੰਨਾ ਸਾਡਾ ਤੇਲ ਆ ਨਾ, ਉਸੇ ਹਿਸਾਬ ਨਾਲ ਆਪਾਂ ਆਪਣਾ ਬੈਟਰ ਪਾਉਣਾ ਹੈ। ਮੈਂ ਹਾਫ ਬੈਟਰ ਪਾ ਲਿਆ ਹੈ, ਉਹਦੇ ਵਿੱਚ ਇੱਕ ਸੈਸ਼ੇ ਇਨੋ ਦਾ ਲਿਆ, ਉਹਦੇ ਵਿੱਚ ਹਾਫ ਸੈਸ਼ੇ ਇਨੋ ਪਾ ਲਿਆ ਆ ਅਤੇ ਹਾਫ ਬਚਾ ਲਿਆ ਆ। ਮਤਲਬ ਕਿ ਇੱਕ ਸੈਸ਼ੇ ਦਾ ਅੱਧਾ ਪਾਰਟ ਪਾਤਾ ਆ ਅਤੇ ਅੱਧਾ ਹੀ ਆਪਾਂ ਬਚਾ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ 1 ਮਿੰਟ ਤੱਕ ਫੈਂਟਣਾ ਆ, ਬਸ ਇਹੀ ਇਹਦਾ ਮੇਨ ਪ੍ਰੋਸੀਜਰ ਆ, ਹੋਰ ਕੋਈ ਪ੍ਰੋਸੀਜਰ ਨਹੀਂ। ਇਹਨੂੰ ਫੈਂਟ ਕੇ ਨਾ ਆਪਾਂ 2-3 ਮਿੰਟ ਵਾਸਤੇ ਢੱਕ ਛੱਡ ਦੇਣਾ ਆ ਇੱਦਾਂ ਹੀ, ਤਾਂ ਕਿ ਆ ਜਿੰਨੀ ਏਅਰ ਬਣੀ ਆ ਨਾ ਇਹ ਇੱਦਾਂ ਹੀ ਰਵੇ। ਇੱਕਦਮ ਇੰਸਟੈਂਟ ਨਹੀਂ ਪਾਉਣੇ, ਆਪਾਂ 2-3 ਮਿੰਟ ਵਾਸਤੇ ਰੈਸਟ ਦੇਣਾ ਆ। ਰੈਸਟ ਦੇ ਕੇ ਫਿਰ ਦੁਬਾਰਾ ਤੋਂ ਕੜਛੀ ਵਿੱਚ ਮਾਰਨੀ ਆ। ਵੇਖ ਲਓ ਇਹਦੀ ਕੰਸਿਸਟੈਂਸੀ ਇੱਕਦਮ ਪਰਫੈਕਟ ਆ, ਹੌਲੀ ਹੌਲੀ ਡਿੱਗਦੇ ਪਿਆ, ਇੱਕਦਮ ਨਹੀਂ ਡਿੱਗਦਾ ਪਿਆ। ਬਸ ਇੱਦਾਂ ਹੀ ਆਪਾਂ ਤੇਲ ਗਰਮ ਹੋ ਜਾਊਗਾ, ਫਿਰ ਆਪਾਂ ਉਹਦੇ ਵਿੱਚ ਇੱਦਾਂ ਚਮਚੇ ਦੇ ਨਾਲ ਹੌਲੀ ਹੌਲੀ ਕਰਕੇ ਪਾਉਂਦੇ ਜਾਵਾਂਗੇ। ਤੁਸੀਂ ਵੇਖੋਗੇ ਜਿੱਦਾਂ ਹੀ ਆਪਾਂ ਪਾਵਾਂਗੇ ਨਾ, ਉੱਦਾਂ ਹੀ ਆਪਣੇ ਆਪ ਜਿੱਦਾਂ ਪੱਕਦੇ ਜਾਣਗੇ, ਆਪਣੇ ਆਪ ਆਪਣੀ ਸਾਈਡ ਚੇਂਜ ਕਰਦੇ ਜਾਂਦੇ ਆ, ਤੁਹਾਨੂੰ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ ਇੱਥੇ।
ਬਸ ਇੱਕ ਵਾਰ 'ਚ ਓਨੇ ਪਾਉਣੇ ਆ ਜਿੰਨਾ ਕੁ ਤੁਹਾਡਾ ਤੇਲ ਆ। ਇਹ ਨਹੀਂ ਕਿ ਪੂਰੀ ਉੱਤੋਂ ਤੱਕ ਹੀ ਲੱਤ-ਪੱਤ ਕਰ ਦੇਣੀ ਆ, ਬਸ ਇੰਨਾ ਪਾਉਣਾ ਹੈ ਕਿ ਇਹਨਾਂ ਨੂੰ ਘੁੰਮਣ ਫਿਰਨ ਨੂੰ ਸਪੇਸ ਮਿਲ ਜਾਵੇ। ਤੇ ਗੈਸ ਦਾ ਟੈਂਪਰੇਚਰ ਮੈਂ ਦੁਬਾਰਾ ਤੋਂ ਦੱਸ ਦੇਵਾਂ, ਮੀਡੀਅਮ ਟੂ ਲੋ ਹੋਣਾ ਚਾਹੀਦਾ। ਲੋ ਵੀ ਨਹੀਂ ਰੱਖਣਾ, ਲੋ ਰੱਖੋਗੇ ਤੇ ਤੇਲ ਪੀ ਜਾਣਗੇ, ਹਾਈ ਰੱਖੋਗੇ ਤੇ ਸੜ ਜਾਣਗੇ, ਮੀਡੀਅਮ ਰੱਖੋਗੇ ਤੇ ਇੱਕਦਮ ਪਰਫੈਕਟ ਕੁੱਕ ਹੋਣਗੇ। ਆ ਵੇਖੋ, ਲਾਈਟ ਗੋਲਡਨ ਕਲਰ ਆ ਗਿਆ ਹੈ ਤੇ ਫੁੱਲੇ ਫੁੱਲੇ ਆਪਣੇ dahi bhalle ਤਿਆਰ ਹੋਏ ਆ। ਹੁਣ ਆਪਾਂ ਇਹਨਾਂ ਨੂੰ ਇੱਕ ਥਾਲੀ ਵਿੱਚ ਟਰਾਂਸਫਰ ਕਰ ਲਾਂਗੇ। ਇੱਦਾਂ ਹੀ ਆਪਾਂ ਆਪਣਾ ਦੂਸਰਾ ਬੈਚ ਵੀ ਫਰਾਈ ਕਰਾਂਗੇ। ਆ ਵੇਖੋ ਤੁਸੀਂ, ਜਿੱਦਾਂ ਇਹ ਪੱਕਦੇ ਆ ਨਾ, ਉੱਦਾਂ ਹੀ ਆਪਣੇ ਆਪ ਇਹ ਸਾਈਡਾਂ ਚੇਂਜ ਕਰਦੇ ਜਾਂਦੇ ਆ, ਤੁਹਾਨੂੰ ਸਾਈਡ ਚੇਂਜ ਕਰਨ ਦੀ ਇਹਦੀ ਲੋੜ ਨਹੀਂ ਪੈਣੀ। ਤੇ ਹੁਣ ਜਿਹੜਾ ਬਚਿਆ ਹੋਇਆ ਬੈਟਰ ਸੀ ਨਾ, ਉਹਦੇ ਵਿੱਚ ਵੀ ਮੈਂ ਹਾਫ ਸੈਸ਼ੇ ਪਾ ਦਿੱਤਾ ਆ, ਕਿਉਂਕਿ ਇੱਕ ਸੈਸ਼ੇ ਦਾ ਅੱਧਾ ਪੋਰਸ਼ਨ ਪਹਿਲਾਂ ਪਾ ਲਿਆ ਸੀ ਤੇ ਅੱਧਾ ਹੀ ਹੁਣ ਪਾਇਆ ਹੈ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ 2 ਮਿੰਟ ਛੱਡ ਕੇ ਫਿਰ ਦੁਬਾਰਾ ਤੋਂ ਆਪਾਂ ਫਰਾਈ ਕਰਾਂਗੇ। ਓਨੀ ਦੇਰ ਆਪਣਾ ਤੇਲ ਦਾ ਟੈਂਪਰੇਚਰ ਜਿਹੜਾ ਹੈ ਨੋਰਮਲ ਹੋ ਜਾਊਗਾ, ਉਹਨੂੰ ਸੇਕਣ 'ਤੇ ਸੌਖਾ ਰਹੂਗਾ ਆਪਾਂ ਨੂੰ। ਹੁਣ ਵੇਖੋ, ਆਪਣੇ ਸਾਰੇ dahi bhalle ਹੋ ਗਏ ਤਿਆਰ। ਮੈਂ ਤੁਹਾਨੂੰ ਫੜ ਕੇ ਵਿਖਾਉਂਦੀ ਹਾਂ। ਵੇਖੋ, ਆਪਾਂ ਜਿੱਦਾਂ ਇਹਨੂੰ ਜਿੱਧਰ ਨੂੰ ਮਰਜ਼ੀ ਜਿੰਨਾ ਮਰਜ਼ੀ ਪ੍ਰੈਸ ਕਰ ਲਓ, ਵਾਪਸ ਇਹਨੇ ਉੱਥੇ ਹੀ ਘੁੰਮ ਫਿਰ ਕੇ ਫੁੱਲ ਜਾਣਾ ਆ। ਇਹ ਨਹੀਂ ਕਿ ਬਹਿ ਜੂਗਾ ਜਾਂ ਹਾਰਡ ਹੋਊਗਾ, ਬਹੁਤ ਜ਼ਿਆਦਾ soft ਬਣੇ ਆ। ਹੁਣ ਆਪਾਂ ਦਹੀਂ ਭੱਲਿਆਂ ਦੀ ਤਿਆਰੀ ਕਰ ਲੈਂਦੇ ਹਾਂ। ਮੈਂ ਇੱਥੇ ਲਿਆ ਦਹੀਂ। ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲੈਣਾ, ਇਹਦੇ ਵਿੱਚ ਲੰਪਸ ਗੁਠਲੀਆਂ ਨਹੀਂ ਹੋਣੀਆਂ ਚਾਹੀਦੀਆਂ, ਚੰਗੀ ਤਰ੍ਹਾਂ ਫੈਟਿਆ ਹੋਇਆ ਦਹੀਂ ਹੋਣਾ ਚਾਹੀਦਾ। ਹੁਣ ਇਹਨੂੰ ਮਿੱਠਾ ਬਣਾਉਣ ਵਾਸਤੇ ਮੈਂ ਇੱਥੇ 2 ਟੇਬਲ ਸਪੂਨ ਸ਼ੂਗਰ ਪਾਈ ਆ। ਇਹ ਥੋੜ੍ਹਾ ਮਿੱਠਾ ਦਹੀਂ ਹੁੰਦਾ ਹੈ, ਇਸ ਕਰਕੇ ਸ਼ੂਗਰ ਦੀ ਕੁਆਂਟਿਟੀ ਤੁਸੀਂ ਵਾਹਵਾ ਹੀ ਰੱਖਿਆ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਦਹੀਂ ਗਾੜ੍ਹਾ ਹੈ, ਉਹਦੇ ਵਿੱਚ ਮੈਂ 1 ਕੱਪ ਭਰ ਕੇ ਦੁੱਧ ਪਾ ਦਿੱਤਾ ਆ। ਦਹੀਂ ਪਤਲਾ ਕਰਕੇ ਹੁਣ ਆਪਾਂ ਸਾਈਡ 'ਤੇ ਕਰ ਦਾਂਗੇ ਤੇ ਦਹੀਂ ਭੱਲਿਆਂ ਨੂੰ ਆਪਾਂ ਹੁਣ ਡੋਬਣਾ ਆ। ਮੈਂ ਇੱਥੇ ਰਿੱਝਦਾ ਰਿੱਝਦਾ ਪਾਣੀ ਲਿਆ ਆ, ਉਹਦੇ ਵਿੱਚ ਮੈਂ dahi bhalle ਡੋਬ ਦਿੱਤੇ ਆ। ਇੱਕਦਮ ਸੜਦਾ ਬਲਦਾ ਪਾਣੀ ਲੈਣਾ ਆ। ਹੁਣ ਇਹਨਾਂ ਨੂੰ ਢੱਕ ਕੇ ਨਾ ਪੂਰੇ 15 ਮਿੰਟ ਵਾਸਤੇ ਛੱਡਣਾ ਆ। 15 ਮਿੰਟ ਬਾਅਦ ਤੁਸੀਂ ਦੇਖੋਗੇ ਜਿਹੜੇ dahi bhalle ਨਾ ਆਪਣੇ, ਉਹ ਇੱਕਦਮ ਰੂਈ ਵਾਂਗਰਾਂ soft ਹੋ ਗਏ ਆ। ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਵੇਖੋ, ਬੜੇ ਹੀ ਸਿੰਪਲ ਤਰੀਕੇ ਨਾਲ ਬਣਦੇ ਆ। ਹੁਣ ਆਪਾਂ ਚੁੱਕਾਂਗੇ ਇਹਨਾਂ ਨੂੰ, ਵਾਰੀ-ਵਾਰੀ ਦੋਨਾਂ ਹੱਥਾਂ ਦੇ ਵਿੱਚ ਰੱਖਦੇ ਹੋਏ ਪ੍ਰੈਸ ਕਰਦੇ ਜਾਵਾਂਗੇ ਤੇ ਇਹਨਾਂ ਦਾ ਪਾਣੀ ਆਪਾਂ ਸਾਰਾ ਕੱਢ ਲੈਣਾ ਆ। ਮੇਰੀ ਇੱਥੇ ਤੁਹਾਨੂੰ ਰਿਕੁਐਸਟ ਆ, ਅਗਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤੇ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਬੈਲ ਆਈਕਨ ਬਟਨ ਜ਼ਰੂਰ ਦਬਾਉਣਾ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਹੁਣ ਆਪਾਂ ਸਾਰੇ ਦਹੀਂ ਭੱਲਿਆਂ ਨੂੰ ਨਿਚੋੜ ਕੇ ਇੱਕ ਥਾਲੀ ਵਿੱਚ ਟਰਾਂਸਫਰ ਕਰ ਲਾਂਗੇ। ਵੇਖੋ, dahi bhalle ਆਪਣੇ ਕਿੰਨੇ soft soft ਲੱਗਦੇ ਪਏ ਆ। ਹੁਣ ਇਹਨਾਂ ਨੂੰ ਅਸੈਂਬਲ ਕਰਨ ਦਾ ਟਾਈਮ ਆ ਗਿਆ ਆ। ਆਪਾਂ ਇੱਕ ਬਾਊਲ ਦੇ ਵਿੱਚ ਮੈਂ ਜਿੰਨੇ dahi bhalle ਖਾਣੇ ਆ ਨਾ, ਓਨੇ ਹੀ ਵਿੱਚ ਲਾਏ ਆ। ਉਹਨਾਂ ਦੇ ਉੱਤੇ ਮੈਂ ਦਹੀਂ ਪਾਉਂਗੀ। ਦਹੀਂ ਆਪਾਂ ਮੇਰੇ ਵੱਲੋਂ ਮਤਲਬ ਵਾਹਵਾ ਵਾਹਵਾ ਪਾਉਣਾ ਆ ਤਾਂ ਕਿ ਦਹੀਂ ਦੇ ਵਿੱਚ ਹੀ dahi bhalle ਸਵਾਦ ਲੱਗਦੇ ਆ। ਦਹੀਂ ਦੀ ਕੁਆਂਟਿਟੀ ਇਹਨਾਂ ਵਿੱਚ ਥੋੜ੍ਹੀ ਜ਼ਿਆਦਾ ਹੁੰਦੀ ਆ। ਪਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਜਿਹੜੀਆਂ ਚੀਜ਼ਾਂ ਪਾਉਣੀਆਂ ਨੇ ਉਹ ਵੇਖ ਲਓ। ਹੁਣ ਆਪਾਂ ਇਹਦੇ ਉੱਤੇ ਪਾਉਣਾ ਆ ਭੁੰਨਿਆ ਹੋਇਆ ਜੀਰੇ ਦਾ ਪਾਊਡਰ। ਤੁਸੀਂ ਜੀਰਾ ਰੋਸਟ ਕਰ ਲੈਣਾ ਤਵੇ ਦੇ ਉੱਤੇ ਪਾ ਕੇ ਤੇ ਉਹਨੂੰ ਹੱਥ ਦੇ ਨਾਲ ਹੀ ਕ੍ਰਸ਼ ਕਰ ਲੈਣਾ ਆ। ਮਿਕਸੀ ਵਿੱਚ ਜਾਂ ਚੋਪਰ ਵਿੱਚ ਨਹੀਂ ਕਰਨਾ, ਹੱਥ ਦੇ ਨਾਲ, ਵੇਲਣੇ ਦੇ ਨਾਲ ਕਰਨਾ ਆ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਚਾਟ ਮਸਾਲਾ। ਇਹ ਚੀਜ਼ਾਂ ਥੋੜ੍ਹੀਆਂ ਵਾਹਵਾ ਵਾਹਵਾ ਪਾਉਣੀਆਂ ਤਾਂ ਕਿ ਸਾਡੇ ਜਿਹੜੇ ਦਹੀਂ ਭੱਲੇ ਆ ਖਾਣ ਦੇ ਵਿੱਚ ਮਜ਼ੇਦਾਰ ਲੱਗਣ। ਫਿਰ ਇਹਦੇ ਉੱਤੇ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨੂਣ। ਨੂਣ ਹਿਸਾਬ ਨਾਲ ਪਾਉਣਾ ਹੈ ਕਿਉਂਕਿ ਆਪਾਂ ਦਹੀਂ ਭੱਲਿਆਂ ਦੇ ਵਿੱਚ ਵੀ ਪਾਇਆ ਹੋਇਆ ਸੀ ਨੂਣ, ਇਸ ਹਿਸਾਬ ਨਾਲ ਠੀਕ ਠੀਕ ਪਾਉਣਾ ਆ। ਹੁਣ ਉੱਤੋਂ ਦੀ ਪਾ ਦਾਂਗੇ ਮਿੱਠੀ ਚਟਨੀ। ਜੇ ਤੁਹਾਨੂੰ ਅਨਾਰਦਾਨਾ ਪਸੰਦ ਹੋਵੇ ਤਾਂ ਤੁਸੀਂ ਉੱਪਰ ਦੀ ਅਨਾਰਦਾਨਾ ਵੀ ਪਾ ਸਕਦੇ ਹੋ। ਐਕਚੁਅਲੀ ਕੀ ਹੈ ਕਿ ਮੇਰੀ ਸਿਸਟਰ ਦੇ ਬੱਚੇ ਪਸੰਦ ਨਹੀਂ ਕਰਦੇ, ਇਸ ਕਰਕੇ ਅਸੀਂ ਨਹੀਂ ਪਾਇਆ। ਅਨਾਰਦਾਨਾ ਤੁਸੀਂ ਆਪਸ਼ਨਲ ਹੈ, ਪਾਣਾ ਹੋਏ ਤੇ ਪਾ ਸਕਦੇ ਹੋ। ਹੁਣ ਵੇਖੋ, ਮੈਂ ਤੁਹਾਨੂੰ ਵਿਖਾਉਂਦੀ ਹਾਂ ਲਾਗੇ ਦੀ, ਵੇਖੋ ਕਿੰਨੇ ਮਜ਼ੇਦਾਰ ਲੱਗਦੇ ਪਏ ਆ। ਜਿਸ ਜਿਸ ਨੇ ਵੀ ਖਾਧੇ ਆ ਨਾ, ਉਹ ਆਪਣੀਆਂ ਉਂਗਲੀਆਂ ਚੱਟਦਾ ਰਹਿ ਗਿਆ ਆ। ਤੁਸੀਂ ਇਸ ਰੈਸਪੀ ਨੂੰ ਟਰਾਈ ਕਰ ਲਿਓ, 100% ਪ੍ਰੂਫ ਰੈਸਪੀ ਆ। ਇਹਦੇ ਵਿੱਚ ਕੋਈ ਤਾਮ ਝਾਮ, ਕੋਈ ਝੋਲ ਮਟੋਲ ਨਹੀਂ ਹੈਗਾ, ਸਿੰਪਲ ਜਿਹੀ ਆ ਤੇ ਸਿੰਪਲ ਤਰੀਕੇ ਨਾਲ ਬਣਦੀ ਆ ਤੇ ਨਾ ਹੀ ਇਹਨੂੰ ਕੋਈ ਆਪਾਂ ਵਧਾ ਚੜ੍ਹਾ ਕੇ ਤੁਹਾਨੂੰ ਕੁਝ ਦੱਸਿਆ ਵਾ। ਹੁਣ ਮੈਂ ਕੌਲੀ ਦੇ ਵਿੱਚ ਵੇਖੋ ਤੁਹਾਨੂੰ ਤੋੜ ਕੇ ਵਿਖਾਉਂਦੀ ਹਾਂ, ਵੇਖੋ ਕਿੰਨੇ soft ਆ, ਜਾਲੀ ਵੀ ਵੇਖੋ ਕਿੰਨੀ ਪਰਫੈਕਟ ਬਣੀ ਆ। ਹੁਣ ਬਣਾਓ, ਖਾਓ ਤੇ ਸਾਨੂੰ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਿਓ।